ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ, ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ, ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨ।
ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ, ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ, ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ, ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌਂ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨਾ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨਾ। ਅੱਜ ਪ੍ਰਾਚੀਨ ਪੰਚਮੁਖੀ ਸ਼ਿਵ ਮੰਦਿਰ ਸਰਹੰਦ ਸ਼ਹਿਰ ਵੱਲੋਂ ਚੌਥਾ ਗਣੇਸ਼ ਮਹਾਉਤਸਵ ਮਨਾਇਆ ਜਾ ਰਿਹਾ ਹੈ। ਅੱਜ ਮਿਤੀ ਸਤਾਈ ਤਰੀਕ ਨੂੰ ਜਿਹੜੀ ਗਣੇਸ਼ ਜੀ ਦੀ ਮੂਰਤੀ ਜਿਹੜੀ ਹੈਗੀ ਆ ਉਹ ਸਥਾਪਿਤ ਕੀਤੀ ਗਈ ਹੈ। ਸਤਾਈ ਤਰੀਕ ਤੋਂ ਲੈ ਕੇ ਇਕੱਤੀ ਤਰੀਕ ਤੱਕ ਇਹ ਉਤਸਵ ਚੱਲੇਗਾ ਤੇ ਸਵੇਰੇ ਸਵੇਰੇ ਸੱਤ ਵਜੇ ਤੋਂ ਲੈ ਕੇ ਨੌ ਵਜੇ ਤੱਕ ਪੂਜਾ ਹੋਏਗੀ ਤੇ ਉਸ ਤੋਂ ਬਾਅਦ ਸ਼ਾਮ ਨੂੰ ਅਲੱਗ-ਅਲੱਗ ਕੀਰਤਨ ਮੰਡਲੀਆਂ ਦੁਆਰਾ ਇੱਥੇ ਜਿਹੜਾ ਹੈਗਾ ਪ੍ਰਭੂ ਦਾ ਗੁਣਗਾਨ ਕੀਤਾ ਜਾਊਗਾ। ਗਣੇਸ਼ ਜੀ ਦਾ ਗੁਣਗਾਨ ਕਰਕੇ, ਕੀਰਤਨ ਕਰਕੇ ਅਲੱਗ-ਅਲੱਗ ਮੰਡਲੀਆਂ ਵੱਲੋਂ ਪ੍ਰਭੂ ਦੇ ਨਾਮ ਦੇ ਨਾਲ ਸਾਰਿਆਂ ਨੂੰ ਜੋੜਿਆ ਜਾਏਗਾ। ਉਸ ਤੋਂ ਉਪਰੰਤ ਲੰਗਰ ਚੱਲੇਗਾ ਤੇ ਇਕੱਤੀ ਤਰੀਕ ਨੂੰ ਦਿਨ ਐਤਵਾਰ, ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇਕੱਤੀ ਤਰੀਕ ਨੂੰ ਸਾਰਿਆਂ ਨੇ ਪਹੁੰਚ ਕੇ ਇੱਥੇ ਗਣੇਸ਼ ਜੀ ਦੀ ਵੰਦਨਾ ਕਰਨੀ ਹੈ। ਉਸ ਤੋਂ ਬਾਅਦ ਮੂਰਤੀ ਵਿਸਰਜਨ ਲਈ ਆਪਾਂ ਜਾਣਾ ਸਾਰਿਆਂ ਨੇ ਇਕੱਠੇ ਹੋ ਕੇ। ਤੇ ਮੇਰੀ ਹੰਬਲੀ ਰਿਕੁਐਸਟ ਹੈ, ਸਾਰਿਆਂ ਨੂੰ ਬੇਨਤੀ ਹੈ ਸਾਰੇ ਸ਼ਹਿਰ ਨਿਵਾਸੀਆਂ ਨੂੰ ਕਿ ਪਹੁੰਚੋ, ਇੱਥੇ ਪਹੁੰਚ ਕੇ ਗਣੇਸ਼ ਜੀ ਦਾ ਆਸ਼ੀਰਵਾਦ, ਭੋਲੇ ਸ਼ੰਕਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਤੇ ਨਾਲ ਦੀ ਨਾਲ ਕੀਰਤਨ ਦਾ ਆਨੰਦ ਲਓ ਤੇ ਇਕੱਤੀ ਤਰੀਕ ਨੂੰ ਆਪਾਂ ਜਾ ਕੇ ਗਣੇਸ਼ ਜੀ ਦਾ ਵਿਸਰਜਨ ਕਰਕੇ ਆਉਣਾ। ਜੈ ਸ਼੍ਰੀ ਕ੍ਰਿਸ਼ਨਾ।